ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਸਤਿਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਇਹ ਮਨੁੱਖਾ ਦੇਹੀ ਮਿਲੀ ਹੈ, ਇਹ ਜਨਮ ਮਿਲਿਆ ਹੈ, ਹਰ ਪ੍ਰਕਾਰ ਦਾ ਸੁੱਖ ਮਿਲਿਆ ਹੈ, ਖਾਣ ਪਾਉਣ ਵਾਸਤੇ ਹਰ ਇੱਕ ਵਸਤੂ ਮਿਲੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਇਸ ਸੰਸਾਰ ਵਿੱਚ ਸਾਨੂੰ ਜੀਵਨ ਦਾ ਰਾਹ ਦੱਸਿਆ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਖਾਲਸਾ ਜੀ ਪਾਪ ਨੱਸ ਜਾਂਦੇ ਆ, ਦੁੱਖ ਟੁੱਟ ਜਾਂਦੇ ਹਨ, ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਇਸ ਧਰਤੀ ਤੇ ਰਹਿਣ ਵਾਸਤੇ ਸਾਕ ਸੰਬੰਧੀ ਭੈਣ ਭਾਈ ਖਾਲਸਾ ਜੀ ਸਭ ਕੁਝ ਬਖਸ਼ਿਆ ਤੇ ਮਹਾਰਾਜ ਨੇ ਨਾਲ ਸੂਝ ਵੀ ਬਖਸ਼ੀ ਆ ਕਿ ਭਾਈ ਇਹ ਮਾਇਆ ਦੇ ਜਿਹੜੇ ਝੱਖੜ ਹਨ, ਇਹਨਾਂ ਦੇ ਵਿੱਚ ਝੁੱਲਣਾ ਨਹੀਂ, ਗਵਾਚਣਾ ਨਹੀਂ, ਇਹਨਾਂ ਲਹਿਰਾਂ ਦੇ ਵਿੱਚ ਡੁੱਬਣਾ ਨਹੀਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤੀ ਕਰਨੀ ਹੈ, ਮਹਿਮਾ ਗਾਉਣੀ ਹੈ, ਫਿਰ ਸਾਡਾ ਪਾਰ ਉਤਾਰਾ ਹੋਵੇਗਾ। ਮਹਾਰਾਜ ਨੇ ਪਰਉਪਕਾਰ ਕਰਕੇ ਐਸਾ ਪਾਵਨ ਪਵਿੱਤਰ ਸਾਨੂੰ ਕਲਯੁਗ ਅੰਦਰ ਨਾਮ ਦਿੱਤਾ ਹੈ ਖਾਲਸਾ ਜੀ ਵਾਹਿਗੁਰੂ। ਜਿਹੜਾ ਇਸ ਸ਼ਬਦ ਦਾ ਅਭਿਆਸੀ ਹੈ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਆਪ ਹੀ ਸਭ ਕੁਝ ਵਿਖਾ ਦਿੰਦੇ ਖਾਲਸਾ ਜੀ। ਐਡੀ ਕਿਰਪਾ ਵਾਲਾ ਉਹ ਨਾਮ ਹੈ, ਜਿਸ ਮਨੁੱਖ ਨੇ ਜਪਿਆ ਹੈ, ਹਿਰਦੇ ਵਿੱਚੋਂ ਸਾਰੇ ਸ਼ੰਕੇ ਦੂਰ ਹੋ ਗਏ, ਹਿਰਦੇ ਵਿੱਚ ਸੁੱਖ ਵਰਤ ਗਿਆ ਖਾਲਸਾ ਜੀ। ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ, ਨੱਸ ਗਈਆਂ, ਜਿਹੜਾ ਇਹ ਸ਼ਬਦ ਦਾ ਅਭਿਆਸ ਕਰਦਾ ਹੈ। ਤੇ ਖਾਲਸਾ ਜੀ ਸਾਡੇ ਹਿਰਦੇ ਵਿੱਚ ਸ਼ਰਧਾ ਕਿਉਂ ਨਹੀਂ ਬਣਦੀ ਜਾਂ ਸਾਡਾ ਚਿੱਤ ਕਿਉਂ ਨਹੀਂ ਕਰਦਾ ਕਿ ਅਸੀਂ ਵੀ ਸਿਮਰਨ ਕਰੀਏ? ਕਿਉਂਕਿ ਸਾਡਾ ਉਹਨਾਂ ਮਨੁੱਖਾਂ ਦਾ ਸੰਗ ਨਹੀਂ ਜਿਹੜੇ ਸਿਮਰਨ ਕਰਦੇ ਹਨ। ਸਾਡਾ ਸੰਗ ਉਹਨਾਂ ਮਨੁੱਖਾਂ ਦਾ ਹੈ ਜਿਹੜੇ ਖਾਲਸਾ ਜੀ ਝੂਠ ਤੂਫਾਨ ਤੋਲਦੇ, ਰੱਬ ਦੇ ਨਾਂ ਵੱਲ ਜਾਣ ਤੋਂ ਰੋਕਦੇ, ਸੰਸਾਰ ਵਾਲੀਆਂ ਗੱਲਾਂ, ਵਿਕਾਰਾਂ ਵਾਲੀਆਂ ਗੱਲਾਂ, ਇਹੋ ਜਿਹੇ ਹਾਸੇ ਠੱਠੇ ਕਰਕੇ ਜ਼ਿੰਦਗੀ ਬਤੀਤ ਕਰਦੇ। ਸਾਡਾ ਉਹਨਾਂ ਨਾਲ ਸੰਗ ਹੈ। ਸਾਡਾ ਗੁਰਮੁਖਾਂ ਨਾਲ ਸੰਗ ਹੀ ਨਹੀਂ ਹੈ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਅਕਾਲ ਪੁਰਖ ਦੀ ਉਸਤਤੀ ਵਿੱਚ ਚੌਂਕੜੇ ਮਾਰਦੇ, ਬਾਣੀ ਪੜ੍ਹਦੇ, ਨਾਮ ਜਪਦੇ, ਅਭਿਆਸ ਕਰਦੇ, ਸੇਵਾ ਕਰਦੇ, ਉਹਨਾਂ ਨਾਲ ਸਾਡਾ ਸੰਗ ਨਹੀਂ, ਉਹ ਸਾਨੂੰ ਚੰਗੇ ਨਹੀਂ ਲੱਗਦੇ। ਆਮ ਕਰਕੇ ਖਾਲਸਾ ਜੀ ਇਹ ਹੁੰਦਾ ਕਿ ਜਿਹੜਾ ਕੋਈ ਬਾਣੀ ਪੜ੍ਹਨ ਲੱਗ ਪਵੇ ਨਾ, ਲੋਕੀ ਉਹਨੂੰ ਟਿੱਚਰਾਂ ਕਰਨ ਲੱਗ ਪੈਂਦੇ, ਲੈ ਹੁਣ ਇਹ ਬਾਣੀ ਪੜ੍ਹਿਆ ਕਰੂਗਾ, ਇਹ 'ਚੋਂ ਕੀ ਲੱਭਣਾ। ਜਿਵੇਂ ਦੇ ਖਾਲਸਾ ਜੀ ਸਾਡੇ ਇੱਕ ਮਿੱਤਰ ਦਾ ਨਾ ਬਾਪੂ, ਉਹਨੇ ਇੱਕ ਵਾਰ ਦਾਸ ਨੇ ਆਪਣੇ ਕੰਨੀਂ ਤੇ ਅੱਖਾਂ ਨਾਲ ਵੇਖਿਆ ਸੀ ਵੀ ਲੋਕ ਐਵੇਂ ਦੇ ਸੱਚ ਹੈ ਜੋ ਵੀ ਦੱਸਿਆ ਜਾਂਦਾ।
ਤੇ ਅਸੀਂ ਆਪਣਾ ਮਿੱਤਰ ਸੀ, ਅਸੀਂ ਸ੍ਰੀ ਦਰਬਾਰ ਸਾਹਿਬ ਮਹਾਰਾਜ ਦੇ ਘਰ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਦੇ ਦਰ ਤੇ ਸੇਵਾ ਕਰਨ ਜਾਣਾ ਸੀ ਤੇ ਅਸੀਂ ਕਾਫੀ ਸਿੰਘ ਇਕੱਠੇ ਹੋ ਕੇ ਜਾਂਦੇ ਹੁੰਦੇ ਸਾਂ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਯਾਰ ਮੇਰੇ ਕੋਲੇ ਕੋਈ ਸਾਧਨ ਨਹੀਂ ਤੇ ਤੁਸੀਂ ਮੈਨੂੰ ਕੋਈ ਜਣਾ ਲੈ ਜਾਓ। ਮੈਂ ਮੋਟਰਸਾਈਕਲ ਤੇ ਖਾਲਸਾ ਜੀ ਉਹਨਾਂ ਦੇ ਘਰ ਗਿਆ ਤੇ ਮੈਨੂੰ ਉਹਨਾਂ ਦਾ ਬਜ਼ੁਰਗ ਕਹਿੰਦਾ, ਹਾਂ ਭਾਈ ਕਿੱਧਰ? ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਦਾਂ ਇਹਨੂੰ ਆਪਣੇ ਮਿੱਤਰ ਨੂੰ ਲੈਣ ਆਇਆ, ਅਸੀਂ ਗੁਰੂ ਮਹਾਰਾਜ ਦੇ ਘਰ ਚੱਲੇ ਹਾਂ ਸੇਵਾ ਕਰਨ। ਤੇ ਅੱਗੋਂ ਮੈਨੂੰ ਬਣਾ ਕੇ ਕਹਿੰਦਾ, ਸੇਵਾ ਨਾਲ ਕੀ ਹੋਊਗਾ? ਮੈਂ ਕਿਹਾ ਸੇਵਾ ਨਾਲ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੋਊਗੀ, ਸੇਵਾ ਕਰਨ ਦੇ ਨਾਲ ਚੰਗੇ ਗੁਣ ਪ੍ਰਾਪਤ ਹੋਣਗੇ, ਸੇਵਾ ਕਰਨ ਦੇ ਨਾਲ ਮਾੜੇ ਪਾਪ ਕੱਟੇ ਜਾਣਗੇ, ਸੁੱਖ ਵਰਤੂਗਾ। ਤੇ ਅੱਗੋਂ ਮੈਨੂੰ ਕਹਿੰਦਾ, ਉੱਥੇ ਲੈ ਕੇ ਜਾਇਆ ਕਰ ਮੇਰੇ ਮੁੰਡੇ ਨੂੰ ਜਿੱਥੋਂ ਪੈਸੇ ਮਿਲਦੇ ਆ, ਆਹ ਫਜ਼ੂਲ ਦੇ ਕੰਮਾਂ ਵਿੱਚ ਨਾ ਲੈ ਕੇ ਜਾਇਆ ਕਰ। ਐਵੇਂ ਦੇ ਲੋਕ ਵੀ ਖਾਲਸਾ ਜੀ ਧਰਤੀ ਤੇ ਤੁਰੇ ਫਿਰਦੇ, ਚੰਗੇ ਭਲੇ, ਮੂੰਹ ਤੇ ਦਾੜ੍ਹਾ, ਸਿਰ ਤੇ ਕੇਸ, ਇਹੋ ਜਿਹੇ ਬੰਦਿਆਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ। ਸੋ ਉਹੀ ਗੱਲ ਹੋ ਗਈ ਨਾ, ਸਿੱਖੀ ਨਾਲ ਪ੍ਰੇਮ ਕੋਈ ਨਹੀਂ ਹੈ, ਮਾਇਆ ਨਾਲ ਪ੍ਰੇਮ ਹੈ। ਮਾਇਆ ਆਉਂਦੀ ਆ ਤੇ ਸਭ ਕੁਝ ਚੰਗਾ, ਮਾਇਆ ਨਹੀਂ ਆਉਂਦੀ ਤੇ ਕੁਝ ਵੀ ਚੰਗਾ ਨਹੀਂ। ਸੋ ਇਸ ਕਰਕੇ ਇਹ ਸਾਡਾ ਹਾਲ ਹੈ, ਤਾਂਹੀਓ ਖਾਲਸਾ ਜੀ ਅਸੀਂ ਡੁੱਬਦੇ ਫਿਰਦੇ ਹਾਂ। ਤੇ ਮਹਾਰਾਜ ਕਹਿੰਦੇ ਭਾਈ ਚੰਗਿਆਂ ਦੀ ਸੰਗਤ ਕਰੋ, ਤੁਹਾਨੂੰ ਸ਼ੁਭ ਗੁਣ ਪ੍ਰਾਪਤ ਹੋਣਗੇ। ਸਤਿਗੁਰੂ ਜੀ ਕਹਿੰਦੇ ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤੜਨ ਕਲ। ਕਹਿੰਦੇ ਜੇ ਭਾਈ ਤੂੰ ਪਾਣੀ ਦੇ ਉੱਤੇ ਤਰ ਲੈਣਾ ਜਾਂ ਤਰਨਾ ਚਾਹੁੰਦਾ, ਜੇ ਤੂੰ ਚਾਹੁੰਦਾ ਹੈ ਕਿ ਪਾਣੀ ਨੂੰ ਤਰ ਕੇ ਤੂੰ ਪਾਰ ਹੋ ਜਾਵੇਂ, ਤੇ ਤਾਂ ਤੂੰ ਉਹਨਾਂ ਦੀ ਸਲਾਹ ਲੈ ਜਿਹੜੇ ਤਰਨ ਦੀ ਅਟਕਲ ਜਾਣਦੇ ਆ, ਭਾਵ ਜਿਨ੍ਹਾਂ ਨੂੰ ਪਾਣੀ ਵਿੱਚ ਤਰਨਾ ਆਉਂਦਾ ਚੰਗੀ ਤਰ੍ਹਾਂ, ਜਿਹੜੇ ਉਸਤਾਦ ਨੇ ਉਹਨਾਂ ਕੋਲੋਂ ਜਾਚ ਸਿੱਖ, ਫਿਰ ਤੂੰ ਪਾਣੀ ਨੂੰ ਪਾਰ ਕਰ ਜਾਵੇਂਗਾ। ਤਾਹੂ ਖਰੇ ਸੁਜਾਨ ਵੰਝਾ ਏਨੀ ਕੱਪਰੀ। ਮਹਾਰਾਜ ਕਹਿੰਦੇ ਕਿਉਂਕਿ ਇਹ ਸੰਸਾਰ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਬੜੇ ਸਿਆਣੇ ਦੱਸਦੇ ਸੀ, ਕਹਿੰਦੇ ਵੀ ਸਾਡੇ ਵਰਗਾ ਕੋਈ ਸਿਆਣਾ ਹੀ ਨਹੀਂ ਆ, ਜਿੰਨੀ ਅਕਲ ਸਾਨੂੰ ਆ, ਜਿੱਡੇ ਚਤੁਰ ਅਸੀਂ ਆ, ਇਹ ਤੋਂ ਸਾਡੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਮਹਾਰਾਜ ਕਹਿੰਦੇ ਉਹ ਪਾਣੀ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਸਵਾਹ ਹੋ ਗਏ, ਅਲੋਪ ਹੋ ਗਏ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਜੇ ਤੂੰ ਚਾਹੁੰਦਾ ਹੈ ਵੀ ਤੇਰਾ ਜਿਹੜਾ ਬੇੜਾ ਹੈ ਇਹ ਪਾਰ ਹੋ ਜਾਵੇ, ਫਿਰ ਗੁਰੂ ਕੀ ਓਟ ਤੱਕ ਲੈ। ਮਹਾਰਾਜ ਕਹਿੰਦੇ ਝੜ ਝੱਖੜ ਓਹਾੜ ਲਹਿਰੀ ਵਹਿਣ ਲਖੇਸਰੀ, ਕਿ ਜਿਵੇਂ ਝੜੀਆਂ ਲੱਗਣੀਆਂ, ਜਿਹੜੀਆਂ ਇਹ ਸੰਸਾਰ ਸਮੁੰਦਰ ਹੈ ਖਾਲਸਾ ਜੀ, ਇਹ ਜਗਤ ਜਿਹੜਾ ਜਿਹਨੂੰ ਮਹਾਰਾਜ ਨੇ ਸੰਸਾਰ ਸਮੁੰਦਰ ਭਵਜਲ ਆਖਿਆ ਹੈ, ਕਹਿੰਦੇ ਇਹ ਸੰਸਾਰ ਸਮੁੰਦਰ ਦੇ ਵਿੱਚ ਵਿਕਾਰਾਂ ਦੀਆਂ ਝੜੀਆਂ ਲੱਗੀਆਂ ਹੋਈਆਂ ਨੇ, ਵਿਕਾਰਾਂ ਦੇ ਝੱਖੜ ਝੁੱਲ ਰਹੇ ਨੇ, ਵਿਕਾਰਾਂ ਦੇ ਹੜ੍ਹ ਆਏ ਹੋਏ ਨੇ। ਤੇ ਜੇ ਤੂੰ ਚਾਹੁੰਦਾ ਹੈ ਇਹਨਾਂ ਉੱਤੇ ਠੱਲ ਪਾਉਣਾ ਤੇ ਤੂੰ ਕੀ ਕਰਨਾ? ਕਹਿੰਦੇ ਸਤਿਗੁਰ ਸਿਉ ਆਲਾਏ ਬੇੜੇ ਡੁੱਬਣ ਨਾਹੇ ਪਉ। ਕਹਿੰਦੇ ਫਿਰ ਆਪਣੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ, ਆਪਣੇ ਗੁਰੂ ਅੱਗੇ ਪੁਕਾਰ ਕਰ, ਉਹ ਤੇਰੇ ਜਹਾਜ਼ ਨੂੰ ਡੁੱਬਣ ਤੋਂ ਬਚਾ ਲਵੇਗਾ। ਜਿਵੇਂ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਨੌਵੇਂ ਨਾਨਕ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸ਼੍ਰੀ ਬਾਬੇ ਬਕਾਲੇ ਬੈਠਿਆਂ ਹੀ ਭੋਰੇ ਅੰਦਰੋਂ ਬਚਾ ਲਿਆ ਸੀ, ਮੋਢਾ ਲਾ ਕੇ ਤਾਰ ਦਿੱਤਾ ਸੀ। ਜੇ ਤੂੰ ਚਾਹੁੰਦਾ ਤੇਰੇ ਅੰਦਰ ਇਹ ਜਿਹੜੀ ਹੜ੍ਹਾਂ ਦੀ ਭਾਵ ਵਿਕਾਰਾਂ ਦਾ ਹੜ੍ਹ ਹੈ, ਵਿਕਾਰਾਂ ਦੀਆਂ ਝੜੀਆਂ ਨੇ ਜਾਂ ਵਿਕਾਰਾਂ ਦੀਆਂ ਹਨੇਰੀਆਂ ਆਉਂਦੀਆਂ ਨੇ, ਜੇ ਤੂੰ ਬਚਣਾ ਚਾਹੁੰਦਾ ਫਿਰ ਤੂੰ ਗੁਰੂ ਅੱਗੇ ਪੁਕਾਰ ਕਰ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰ, ਫਿਰ ਗੁਰੂ ਤੇਰੀਆਂ ਸੁਣੇਗਾ ਤੇ ਤੈਨੂੰ ਪਾਰ ਲਾ ਦੇਵੇਗਾ। ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਪਾਰ ਲਾਉਣ ਵਾਲਾ ਨਹੀਂ, ਕਿਉਂਕਿ ਮਹਾਰਾਜ ਤੇ ਕਹਿੰਦੇ ਭਾਈ ਦੁਨੀਆ ਵਿੱਚ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਾਨਕ ਦੁਨੀਆ ਕੈਸੀ ਹੋਈ, ਕਹਿੰਦੇ ਵੇਖੋ ਭਾਈ ਅੱਜ ਵੇਖੋ ਦੁਨੀਆ ਦੇ ਹਾਲ, ਦੁਨੀਆ ਕਿੱਦਾਂ ਦੀ ਹੋ ਗਈ ਹੈ, ਦੁਨੀਆ ਵੱਲ ਝਾਤ ਮਾਰ ਕੇ ਵੇਖੋ, ਸਾਲਕ ਮਿੱਤ ਨਾ ਰਹਿਓ ਕੋਈ। ਖਾਲਸਾ ਜੀ ਨਾ ਤੇ ਕੋਈ ਸੰਤ ਸੱਚਾ ਬਚਿਆ ਜਿਹੜਾ ਆਪ ਜਪੇ ਤੇ ਹੋਰਾਂ ਨੂੰ ਜਪਾਵੇ, ਨਾ ਕੋਈ ਮਿੱਤਰ ਸੱਚਾ ਮਿਲਿਆ ਜਿਹੜਾ ਖਾਲਸਾ ਜੀ ਚੰਗਾ ਰਾਹ ਵਿਖਾਵੇ। ਭਾਈ ਅਦਲੀ ਵਰਗਾ ਮਿੱਤਰ ਕਿੱਥੋਂ ਲੱਭਣਾ ਜਿਹਨੇ ਬਾਬਾ ਬਿਧੀ ਚੰਦ ਨੂੰ ਖਾਲਸਾ ਜੀ ਮਹਾਰਾਜ ਦੇ ਰਸਤੇ ਪਾ ਦਿੱਤਾ ਸੀ, ਚੋਰੀ ਛੁਡਾ ਦਿੱਤੀ ਸੀ। ਕੌਣ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਸਿੱਖਾਂ ਦੀਆਂ ਰੀਸਾਂ ਕਰ ਲਵੇਗਾ? ਇਸ ਕਰਕੇ ਭਾਈ ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੀਆਂ ਖੇਡਾਂ ਨੇ। ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਕੋਈ ਸੱਚਾ ਮਿੱਤਰ ਨਹੀਂ ਜੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਗਵਾਹੀ ਹੈ ਖਾਲਸਾ ਜੀ, ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਕਿਹੜਾ ਬਚਿਆ ਹੈ ਸੰਤ ਤੇ ਕਿਹੜਾ ਸਾਧੂ ਤੇ ਕਿਹੜਾ ਮਿੱਤਰ ਬਚਿਆ ਹੈ? ਕੋਈ ਨਹੀਂ ਖਾਲਸਾ ਜੀ ਬਚਿਆ, ਕੋਈ ਸਾਥ ਨਿਭਣ ਵਾਲਾ ਨਹੀਂ। ਮਹਾਰਾਜ ਕਹਿੰਦੇ ਭਾਈ ਬੰਦੀ ਹੇਤ ਚੁਕਾਇਆ, ਕਿ ਜਿਹੜੇ ਭਰਾ ਹਨ ਜਾਂ ਸੰਬੰਧੀਆਂ ਹਨ ਉਹਨਾਂ ਵਿੱਚ ਵੀ ਖਾਲਸਾ ਜੀ ਪ੍ਰੇਮ ਨਹੀਂ ਬਚਿਆ। ਵੇਖੋ ਅੱਜ ਕੱਲ੍ਹ ਭਰਾਵਾਂ ਨੂੰ ਭਰਾ ਮਾਰਦੇ, ਪੈਸੇ ਪਿੱਛੇ ਜਾਂ ਬੀਬੀਆਂ ਦੀ ਕੋਈ ਨਿੱਕੀ ਮੋਟੀ ਨੋਕ ਝੋਕ ਪਿੱਛੇ, ਬੱਚਿਆਂ ਪਿੱਛੇ, ਘਰਾਂ ਕੋਠੀਆਂ ਪਿੱਛੇ, ਕੰਮਕਾਰਾਂ ਪਿੱਛੇ ਭਰਾ ਭਰਾ ਨੂੰ ਮਾਰ ਦਿੰਦਾ। ਤੇ ਖਾਲਸਾ ਜੀ ਜਦੋਂ ਔਕੜ ਆ ਜਾਂਦੀ ਆ ਸਾਰੇ ਸੰਬੰਧੀ ਭੱਜ ਜਾਂਦੇ, ਜਦੋਂ ਤੁਹਾਡੀ ਜੇਬ ਵਿੱਚ ਪੈਸੇ ਆ ਜਾਂਦੇ ਉਹੀ ਸੰਬੰਧੀ ਆ ਚੌੜੇ ਹੋ ਹੋ ਕੇ ਬਹਿੰਦੇ ਤੁਹਾਡੇ ਘਰਾਂ ਵਿੱਚ। ਸੋ ਇਹ ਹਾਲ ਹੈ ਦੁਨੀਆ ਦਾ। ਮਹਾਰਾਜ ਕਹਿੰਦੇ ਨੇ ਭਾਈ ਬੰਦੀ ਹੇਤ ਚੁਕਾਇਆ, ਪਰ ਇਹਨਾਂ ਦੇ ਹਿਰਦੇ ਵਿੱਚ ਤੁਹਾਡੇ ਲਈ ਕੋਈ ਪਿਆਰ ਨਹੀਂ ਰਿਹਾ, ਕੋਈ ਪ੍ਰੇਮ ਨਹੀਂ ਰਿਹਾ। ਦੁਨੀਆ ਕਾਰਨ ਦੀਨ ਗਵਾਇਆ। ਤੇ ਬੰਦੇ ਨੇ ਇਹ ਦੁਨੀਆ ਦੀ ਮਾਇਆ ਦੀ ਖਾਤਰ ਆਤਮਿਕ ਜੀਵਨ ਜਿਹੜਾ ਸੀ ਖਾਲਸਾ ਜੀ ਸਾਂਭ ਕੇ ਰੱਖਣਾ, ਉਹਨੂੰ ਗਵਾ ਲਿਆ। ਤੇ ਇਸ ਕਰਕੇ ਭਾਈ ਮਹਾਰਾਜ ਕਹਿੰਦੇ ਵੀ ਕੀ ਰਹਿ ਗਿਆ ਪਿੱਛੇ, ਕੀ ਰਹਿ ਗਿਆ ਖਾਲਸਾ ਜੀ? ਹਾਏ ਹਾਏ ਕਰਦੀਆਂ ਨੇ, ਓਏ ਓਏ ਕਰਦੀਆਂ ਦੁਨੀਆ। ਜਦੋਂ ਕੋਈ ਮਰ ਜਾਂਦਾ ਤੇ ਰੋਂਦੀਆਂ ਪਖੰਡ ਕਰਦੀਆਂ। ਸਤਿਗੁਰ ਕਹਿੰਦੇ ਤੇਰਾ ਕੋਈ ਨਹੀਂ ਉਹ ਮੰਨਿਆ, ਤੇਰੇ ਕਿਸੇ ਨੇ ਤੇਰਾ ਨਹੀਂ ਬਣਨਾ, ਤੇਰੀ ਸਾਥ ਕਿਸੇ ਨੇ ਤੇਰੇ ਸਾਥ ਨਹੀਂ ਨਿਭਣਾ, ਤੇਰਾ ਸਾਥ ਨਹੀਂ ਕਿਸੇ ਨੇ ਦੇਣਾ। ਹੈ ਹੈ ਕਰ ਕੈ ਓਏ ਕਰੇਨ, ਮਹਾਰਾਜ ਕਹਿੰਦੇ ਵੇਖਿਆ ਤੇਰੇ ਜਿਹੜੇ ਪਿਆਰੇ ਸੰਬੰਧੀ ਆ, ਤੇਰੇ ਮਰਨ ਤੇ ਪਿੱਛੇ ਕੀ ਕਰਦੇ ਆ? ਹਾਏ ਹਾਏ ਆਖਦੇ ਆ, ਓਏ ਓਏ ਕਰਦੀਆਂ ਜਨਾਨੀਆਂ ਮੂੰਹੋਂ, ਕਿ ਗੱਲ੍ਹਾਂ ਪਿੱਟਣ ਸਿਰ ਖੋਹੇਨ, ਕਿ ਫਿਰ ਕੀ ਕਰਦੀਆਂ, ਅੜਿੰਗਦੀਆਂ ਨੇ ਕੱਟੇ ਵਾਂਗ ਤੇ ਆਪਣੇ ਸਿਰ ਦੇ ਵਾਲ ਧੂੰਦੀਆਂ ਫਿਰਦੀਆਂ। ਨਾਉ ਲੈਣ ਅਰ ਕਰਨ ਸਮਾਏ, ਕਿ ਮਹਾਰਾਜ ਕਹਿੰਦੇ ਸਾਈਂ ਦਾ ਨਾਮ, ਜੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਉਚਾਰਦੇ ਹੁੰਦੇ, ਜਾਂ ਜਿਵੇਂ ਸਤਿਗੁਰੂ ਮਹਾਰਾਜ ਸਮਝਾਉਂਦੇ ਆ ਕਿ ਭਾਈ ਇਹ ਦੁਨੀਆ ਦਾ ਜਿਹੜਾ ਪ੍ਰਭਾਵ ਹੈ, ਤੇ ਸੱਚੇ ਪਾਤਸ਼ਾਹ ਕਹਿੰਦੇ ਵੇਖੋ ਨਾਉ ਲੈਣ ਅਰ ਕਰਨ ਸਮਾਏ, ਜੇ ਉਹ ਰੱਬ ਦਾ ਨਾਂ ਲੈਣ, ਜਿੰਨਾ ਇਹ ਪਿੱਟ ਸਿਆਪਾ ਪਾਉਂਦੀਆਂ ਨੇ ਮਰਨ ਤੇ, ਜੇ ਉਹ ਰੱਬ ਦਾ ਨਾਂ ਲੈਣ ਤੇ ਮਹਾਰਾਜ ਕਹਿੰਦੇ ਪਰਮੇਸ਼ਰ ਵਿੱਚ ਸਮਾ ਸਕਦੀਆਂ। ਨਾਨਕ ਤਿਨ ਬਲਿਹਾਰੈ ਜਾਏ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਪਰ ਉਹ ਕੀ ਕਰਦੇ ਆ? ਹੈ ਹੈ ਕਰਕੇ ਓਏ ਕਰੇਣ, ਰੋਂਦੀਆਂ ਪਿੱਟਦੀਆਂ ਤੇ ਤੈਨੂੰ ਇਹ ਦੱਸ ਦਰਸਾਉਂਦੀਆਂ ਕਿ ਭਾਈ ਅਸੀਂ ਤੇਰੇ ਨਾਲ ਹਾਂ। ਜਿਸ ਵੇਲੇ ਖਾਲਸਾ ਜੀ ਬੰਦਾ ਲੂਹ ਕੇ ਘਰ ਨੂੰ ਮੁੜ ਆਉਂਦੇ ਆ ਤੇ ਉੱਥੇ ਖਾਲਸਾ ਜੀ ਟੋਲੇ ਬਣਾ ਬਣਾ ਹੱਸਦੇ। ਅੱਜ ਦਾਸ ਨੇ ਦੇਖੀਆਂ ਇਹ ਚੀਜ਼ਾਂ। ਆ ਥੋੜ੍ਹੇ ਦਿਨ ਪਹਿਲਾਂ ਇੱਕ ਸਾਡੇ ਆਸ-ਪਾਸ ਖਾਲਸਾ ਜੀ ਮਰਗ ਹੋਈ ਸੀ, ਤੇ ਪਹਿਲਾਂ ਵੀ ਇੱਕ ਰਿਸ਼ਤੇਦਾਰੀ ਦੇ ਵਿੱਚ ਮਰਗ ਹੋਈ ਸੀ। ਉਹ ਤੋਂ ਪਹਿਲਾਂ ਕੁਝ 15-20 ਦਿਨ ਸਾਡਾ ਮਿੱਤਰ ਸੀ, ਉਹਦਾ ਬਜ਼ੁਰਗ ਚੜ੍ਹਾਈ ਕੀਤਾ ਸੀ। ਦਾਸ ਕਿੰਨੀ ਵਾਰ ਉੱਥੇ ਗਿਆ ਉਹਨਾਂ ਕੋਲੇ ਤੇ ਸਾਰੀ ਕਿਰਿਆ ਦੇ ਵਿੱਚ ਸ਼ਾਮਲ ਹੋਇਆ ਖਾਲਸਾ ਜੀ, ਜਿਹੜੀ ਮੜ੍ਹੀਆਂ ਦੀ ਕਿਰਿਆ, ਸਾਰੀ ਸੰਸਕਾਰ ਦੀ ਕਿਰਿਆ ਕਰਕੇ, ਤੇ ਬੀਬੀਆਂ ਤੇ ਬੰਦੇ ਪਹਿਲਾਂ ਜਾਂਦੇ ਖਾਲਸਾ ਜੀ ਰੋਂਦੇ ਜਾਂਦੇ ਆ, ਤੇ ਦਾਸ ਨੇ ਅੱਖਾਂ ਨਾਲ ਵੇਖਿਆ ਮਹਾਰਾਜ ਹਾਜ਼ਰ ਨਾਜ਼ਰ ਨੇ। ਤੇ ਜਦੋਂ ਖਾਲਸਾ ਜੀ ਘਰ ਵਾਪਸ ਆਏ, ਜਦੋਂ ਕੋਈ ਆਉਂਦਾ ਤੇ ਉਦੋਂ ਭੁੱਬਾਂ ਮਾਰ ਕੇ ਰੋ ਪੈਂਦੀਆਂ, ਜਦੋਂ ਕੋਈ ਮਿਲ ਕੇ ਚੱਲ ਜਾਂਦਾ ਕੋਈ 5-10 ਮਿੰਟ ਪੈਂਦੇ, ਫਿਰ ਹੱਸ ਹੱਸ ਕੇ ਗੱਲਾਂ ਕਰਦੇ ਆ। ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਕੋਈ ਸਾਡੇ ਘਰ ਦਾ ਜੀ ਗਿਆ। ਇਹੀ ਹਾਲਤ ਬੰਦਿਆ ਤੇਰੀ ਹੋਣੀ ਆ, ਤੇਰੇ ਪਿੱਛੇ ਕਿਸੇ ਨੇ ਨਹੀਂ ਖੜਨਾ। ਇਸ ਕਰਕੇ ਭਾਈ ਆਪਣਾ ਧਨ ਜੋੜ, ਰੱਬ ਦਾ ਨਾਮ ਜਪ, ਉਹੀ ਧਨ ਤੇਰੇ ਨਾਲ ਜਾਣਾ, ਤੇਰੀ ਕਿਸੇ ਨੇ ਬਾਂਹ ਨਹੀਂ ਫੜਨੀ, ਤੈਨੂੰ ਲੂਹ ਕੇ ਲਾਂਬੂ ਲਾ ਕੇ ਘਰ ਨੂੰ ਮੋੜ ਆਉਣਾ। ਫਿਰ ਤੇਰਾ ਜਿਹੜਾ ਰਹਿੰਦਾ ਪਾਠ ਹੈ, ਅੱਜ ਕੱਲ੍ਹ ਤੇ ਕੋਈ ਕਰਾਉਂਦਾ ਹੀ ਨਹੀਂ। ਤੇ ਖਾਲਸਾ ਜੀ ਕਹਿਣਗੇ ਸੁਖਮਨੀ ਸਾਹਿਬ ਦਾ ਕਰਾ ਦਿੰਦੇ ਆ, ਕੌਣ ਖਰਚਾ ਕਰੇ ਜੀ, ਆਹ ਆ ਤੇ ਉਹ ਆ। ਜਿਹੜੀ ਕਿਰਿਆ ਖਾਲਸਾ ਜੀ ਮਰਗ ਤੋਂ ਬਾਅਦ 'ਚ ਉਹ ਅਖੰਡ ਪਾਠ ਸਾਹਿਬ ਦੀ ਹੀ ਹੈ, ਪਰ ਅੱਜ ਕੱਲ੍ਹ ਕੋਈ ਕਰਾ ਕੇ ਰਾਜੀ ਨਹੀਂ। ਜੋ ਵਿਆਹ ਮਹਾਰਾਜ ਦੀ ਕਿਰਪਾ ਨਾਲ ਹੁੰਦਾ ਹੈ ਬੰਦੇ ਦੇ ਜੀਵਨ ਵਿੱਚ, ਉਹਦੇ ਵਿੱਚ ਵੀ ਮਹਾਰਾਜ ਦੀ ਮਰਿਆਦਾ ਹੈ ਅਖੰਡ ਪਾਠ ਸਾਹਿਬ ਦੀ, ਉਹ ਵੀ ਖਾਲਸਾ ਜੀ ਲੋਕ ਸੁਖਮਨੀ ਸਾਹਿਬ ਤੇ ਆ ਗਏ। ਸੋ ਇੱਦਾਂ ਦੇ ਤਾਂ ਸਾਡੇ ਹਾਲਾਤ ਹੋ ਗਏ ਆ, ਤੇ ਕੀ ਬੰਦਾ ਉੱਥੇ ਕਿਸੇ ਨੂੰ ਕਵੇਗਾ ਤੇ ਕੀ ਖਾਲਸਾ ਜੀ ਸੋਝੀ ਪਿੱਛੇ ਰਹਿ ਗਈ। ਇਸ ਕਰਕੇ ਭਾਈ ਨਾਮ ਜਪੋ, ਆਪਣਾ ਆਪ ਹੀ ਜਿਹੜਾ ਹੱਥ ਕਰਕੇ ਆਪਣੇ ਕਰਕੇ ਆਪ ਕਿਰਪਾ ਕਰਕੇ ਜਾਂ ਆਪਣੇ ਸਰੀਰ ਤੇ ਆਪਣੀ ਕਿਰਪਾ ਕਰਕੇ ਤੇ ਮਹਾਰਾਜ ਕੋਲੋਂ ਉਹ ਮੰਗੀਏ ਕਿ ਮਹਾਰਾਜ ਸਾਡਾ ਪਾਰ ਉਤਾਰਾ ਕਰਦੇ, ਅਸੀਂ ਬਾਣੀ ਨਾਲ ਜੁੜ ਜਾਈਏ, ਕਿਉਂਕਿ ਤੁਹਾਡੇ ਮਰਨ ਤੋਂ ਪਿੱਛੋਂ ਤੁਹਾਡਾ ਕਿਸੇ ਨੇ ਕੋਈ ਚੱਜ ਢੰਗ ਨਾਲ ਸੰਸਕਾਰ ਤੱਕ ਵੀ ਨਹੀਂ ਕਰਨਾ। ਇਹੋ ਜਿਹੇ ਹਾਲਾਤ ਹੋਏ ਪਏ ਨੇ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇਹ ਵੀ ਹੱਡ ਬੀਤੀ ਖਾਲਸਾ ਜੀ ਸ਼ਹੀਦੀ ਦੇਗ ਦੇ ਨਾਲ ਰਿਲੇਟਡ ਹੈ। ਮਹਾਰਾਜ ਦੀ ਰਹਿਮਤ ਹੋਈ, ਸਤਿਗੁਰਾਂ ਨੇ ਬੜੀ ਕਿਰਪਾ ਕੀਤੀ। ਤੇ ਖਾਲਸਾ ਜੀ ਇਹ ਸ਼ਹੀਦੀ ਦੇਗਾਂ ਮਹਾਰਾਜ ਦੀ ਰਹਿਮਤ ਨਾਲ ਭੈਣ ਪਿਛਲੇ 4 ਕੁ ਮਹੀਨੇ 5 ਮਹੀਨੇ ਤੋਂ ਕਰਾ ਰਹੇ ਆ। ਤੇ ਦਾਸ ਦੀ ਉਹਨਾਂ ਨੇ ਕੋਈ ਹੱਡਬੀਤੀ ਸੁਣੀ ਸੀ ਬੋਲੀ ਹੋਈ ਸ਼ਹੀਦੀ ਦੇਗ ਦੇ ਮੁਤਾਬਕ, ਤੇ ਉਹ ਭੈਣ ਨੇ ਦਾਸ ਨੂੰ ਖਾਲਸਾ ਜੀ ਇਟਲੀ ਤੋਂ ਕੀਤਾ ਸੀ ਫੋਨ, ਤੇ ਉਹ ਕਹਿੰਦੇ ਸੀ ਵੀਰ ਜੀ ਵੀ ਸਾਡੀ ਜਿਹੜੀ ਮੈਰਿਜ ਹੋਈ ਆ ਉਹਨੂੰ ਹੋ ਗਏ ਆ 15 ਸਾਲ ਤੇ ਸਾਡੇ ਘਰ ਕੋਈ ਵੀ ਬੱਚਾ ਨਹੀਂ ਆ, ਤੇ ਜਿੱਦਾਂ ਤੁਸੀਂ ਸ਼ਹੀਦੀ ਦੇਗ ਦੀ ਮਹਿਮਾ ਕਰਦੇ ਹੋ ਕਿ ਬੜੀ ਕਿਰਪਾ ਵਰਤਦੀ ਹੈ, ਤੇ ਮੈਂ ਤਾਂ ਮੰਨੂ ਜੇ ਮੇਰੇ ਘਰ ਵੀ ਮਹਾਰਾਜ ਸੁੱਖ ਬਖਸ਼ਣ। ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੋਈ ਬਾਣੀ ਪੜ੍ਹਦੇ ਆ? ਤੇ ਭੈਣ ਕਹਿੰਦੀ ਮੈਂ ਜਪਜੀ ਸਾਹਿਬ ਦਾ ਇਕੱਲਾ ਪਾਠ ਕਰਦੀ ਆ। ਮੈਂ ਕਿਹਾ ਵੀ ਤੁਸੀਂ ਮਾਇਆ ਭੇਜ ਦਿਓ, ਮੈਂ ਰਸਤ ਬਸਤ ਲੈ ਕੇ ਤੇ ਤੁਹਾਡੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹਰ ਹਫ਼ਤੇ ਕਰਾਵਾਂਗਾ ਤੇ ਮਹਾਰਾਜ ਕਿਰਪਾ ਬਖਸ਼ਣਗੇ। ਤੇ ਦਾਸ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਡਾ ਇੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ, ਵੀ ਕਦੇ ਤੁਹਾਨੂੰ ਮਤਲਬ ਕਦੇ ਤੁਸੀਂ ਪ੍ਰੈਗਨੈਂਟ ਹੋਏ ਹੋ ਜਾਂ ਕਦੇ ਹੋਏ ਨਹੀਂ ਹੋ, ਇਹ ਸਾਰਾ ਦੱਸੋ। ਉਹਨਾਂ ਨੇ ਦੱਸਿਆ ਵੀ ਨਹੀਂ, ਮੇਰੇ ਤੇ ਐਡੀ ਕਿਰਪਾ ਮਹਾਰਾਜ ਦੀ ਹੋਈ ਨਹੀਂ, ਮੇਰੇ ਕੁੱਖ ਦੇ ਵਿੱਚ ਕੋਈ ਜੀਵ ਆ ਕੇ ਖੜਿਆ ਹੀ ਨਹੀਂ, 15 ਸਾਲ ਹੋ ਗਏ ਸੀ ਖਾਲਸਾ ਜੀ। ਤੇ ਦਾਸ ਨੇ ਫਿਰ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਬਾਰੇ ਤੁਹਾਨੂੰ ਪਤਾ ਹੈ, ਬਾਬਾ ਨੋਹਰ ਸਿੰਘ ਸਾਹਿਬ ਜੀ ਬਾਰੇ ਤੁਹਾਨੂੰ ਪਤਾ ਹੈ? ਉਹ ਕਹਿੰਦੇ ਮੈਨੂੰ ਪਤਾ ਹੈ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਹਾਂ, ਜਦੋਂ ਕੁਆਰੀ ਹੁੰਦੀ ਸਾਂ ਉਦੋਂ ਮਹਾਰਾਜ ਦੇ ਘਰ ਜਾਣਾ, ਮੈਂ ਮਹੀਨੇ 'ਚ 2 ਵਾਰ ਜਾਂਦੀ ਸਾਂ, ਸੇਵਾ ਕਰਦੀ ਹੁੰਦੀ ਸਾਂ। ਤੇ ਖਾਲਸਾ ਜੀ ਛੇਹਰਟਾ ਸਾਹਿਬ ਦੇ ਲਾਗੇ ਛਾਗੇ ਦਾ ਪਿੰਡ ਉਹਨਾਂ ਦਾ, ਭੈਣ ਹੁਣਾਂ ਦਾ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਦਾਸ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਉਹਨਾਂ ਕੋਲੋਂ ਅਰਦਾਸ ਕਰਵਾਈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਚੁਪਹਿਰਾ ਸਾਹਿਬ ਦਾ ਪਤਾ? ਤੇ ਉਹ ਭੈਣ ਕਹਿੰਦੀ ਸੀ ਵੀ ਮੈਂ 6 ਮਹੀਨੇ ਪਹਿਲਾਂ ਕੱਟੇ ਸੀ, ਬਾਅਦ 'ਚ ਮੇਰਾ ਮਨ ਨਹੀਂ ਕੀਤਾ ਕੱਟਣ ਨੂੰ, ਮੈਨੂੰ ਲੱਗਾ ਵੀ ਮੈਨੂੰ ਕੁਛ ਨਹੀਂ ਮਿਲਣਾ, ਮੈਨੂੰ ਕਿਹੜੀ ਕੋਈ ਚੀਜ਼ ਪ੍ਰਾਪਤ ਹੋਈ ਹੈ, ਕਹਿੰਦੀ ਫਿਰ ਮੈਂ ਛੱਡ ਦਿੱਤੇ, ਫਿਰ ਨਹੀਂ ਮੈਂ ਕੀਤੇ। ਤੇ ਦਾਸ ਨੇ ਉਹਨਾਂ ਨੂੰ ਇਹੀ ਗੱਲ ਕਹੀ ਕਿ ਭੈਣੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਇੱਕ ਦੇ 5 ਬਾਣੀਆਂ ਸਵੇਰੇ, 2 ਬਾਣੀਆਂ ਸ਼ਾਮ ਨੂੰ, ਇਹ ਨਹੀਂ ਛੱਡਣੀਆਂ, ਤੇ ਇੱਕ ਚੁਪਹਿਰਾ ਸਾਹਿਬ ਜਿਹੜਾ ਹੈ ਉਹ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਕਰਨਾ। ਕਹਿੰਦੇ ਮੈਂ ਕੰਮ ਕਰਦੀ ਹਾਂ। ਤੇ ਦਾਸ ਨੇ ਫਿਰ ਕਿਹਾ ਸੀ ਵੀ ਤੁਸੀਂ ਜਿੱਦਣ ਛੁੱਟੀ ਹੁੰਦੀ ਆ ਉਦਣ ਕਰ ਲਿਆ ਕਰੋ। ਤੇ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਚਲੋ ਭੈਣ ਨੂੰ ਜਿਵੇਂ ਦੱਸਿਆ ਉਹਨੇ ਉਵੇਂ ਹੀ ਕੀਤਾ। ਜਿਹਨੇ ਖਾਲਸਾ ਜੀ ਕੁਝ ਲੈਣਾ ਹੁੰਦਾ ਉਹ ਮੰਨ ਲੈਂਦਾ, ਜਿਹਨੇ ਨਹੀਂ ਲੈਣਾ ਉਹ ਫਿਰ ਅੱਗੋਂ ਆਕੜਦਾ। ਭੈਣ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਇੱਕ ਤੇ ਸੱਤਾਂ ਬਾਣੀਆਂ ਦਾ ਅਭਿਆਸੀ ਹੋ ਗਈ, ਇੱਕ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਚੁਪਹਿਰਾ ਕੱਟਣ ਲੱਗ ਪਈ ਹਫ਼ਤੇ ਦੇ ਵਿੱਚ, ਹਫ਼ਤੇ ਬਾਅਦ। ਤੇ ਮਹਾਰਾਜ ਦੀ ਰਹਿਮਤ ਹੋਈ। ਉਧਰੋਂ ਖਾਲਸਾ ਜੀ ਦਾਸ ਨੇ ਉਹਨਾਂ ਦੀ ਸ਼ਹੀਦੀ ਦੇਗ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਵੀ ਟਾਹਲਾ ਸਾਹਿਬ ਤੇ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ, ਜ਼ਿਆਦਾ ਬਾਬਾ ਨੋਹਰ ਸਿੰਘ ਸਾਹਿਬ ਦੇ ਸਮਾਧੇ ਤੇ ਕਰਾਈਆਂ, ਟਾਹਲਾ ਸਾਹਿਬ ਥੋੜ੍ਹੀਆਂ ਘੱਟ ਕਰਾਈਆਂ ਸੀ ਖਾਲਸਾ ਜੀ ਉਹਨਾਂ ਦੀਆਂ, ਕਿਉਂਕਿ ਬਾਬਾ ਨੋਹਰ ਸਿੰਘ ਦੇ ਸਮਾਧੇ ਤੇ ਦਾਸ ਜਾਂਦਾ ਹੀ ਰਹਿੰਦਾ ਤੇ ਉੱਥੇ ਫਿਰ ਖਾਲਸਾ ਜੀ ਕਰਵਾ ਆਉਂਦਾ। ਟਾਹਲਾ ਸਾਹਿਬ ਵੈਸੇ ਨਾਲ ਹੈ, ਕਈ ਵਾਰੀ ਕੋਈ ਕਾਰਜ ਹੁੰਦਾ ਤੇ ਜ਼ਿਆਦਾ ਉੱਥੇ ਅਰਦਾਸ ਕਰਵਾ ਦਈਦੀ, ਕਿਉਂਕਿ ਉੱਥੇ ਉਸੇ ਵੇਲੇ ਰਗੜਾ ਲੱਗਦਾ। ਟਾਹਲਾ ਸਾਹਿਬ ਖਾਲਸਾ ਜੀ ਸਿਰਫ ਅੰਮ੍ਰਿਤ ਵੇਲੇ ਸ਼ਾਇਦ ਰਗੜਾ ਲਾਉਂਦੇ ਆ, ਤੇ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨ ਤੇ ਚੱਲਦਾ ਹੀ ਰਹਿੰਦਾ 24 ਘੰਟੇ ਖਾਲਸਾ ਜੀ। ਉੱਥੇ ਜਿਹੜੀ ਰਸਤ ਵਸਤ ਰਗੜੀ ਜਾਂਦੀ ਹੈ, ਉੱਥੇ ਸ਼ਹੀਦੀ ਦੇਗਾਂ ਤੇ ਸ਼ਰਦਾਈ ਦੀ ਰਸਤ ਜਿਹੜੀ ਸੇਵਾ ਉੱਥੇ ਲਗਾਤਾਰ ਚੱਲਦੀ, ਜਿਹੜਾ ਮਰਜ਼ੀ ਛਕ ਸਕਦਾ ਜਦੋਂ ਮਰਜ਼ੀ। ਤੇ ਦਾਸ ਨੇ ਉੱਥੇ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਈ।
ਪਹਿਲੀ ਵਾਰ ਸ਼ਹੀਦੀ ਦੇਗ ਕਰਾਈ, ਫਿਰ ਦੂਜੇ ਹਫ਼ਤੇ, ਫਿਰ ਤੀਜੇ ਹਫ਼ਤੇ, ਐਵੇਂ ਕਰਦੇ ਹੁਣ 5 ਮਹੀਨੇ ਹੋ ਗਿਆ ਖਾਲਸਾ ਜੀ ਦਾਸ ਨੂੰ ਕਰਾਉਂਦਿਆਂ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਆ 5 ਮਹੀਨੇ ਹੁਣ ਜਿੱਦਾਂ ਮੈਂ ਕਾਊਂਟ ਕਰਦਾ ਸੀ ਹੱਡਬੀਤੀ ਜਦੋਂ ਭੈਣ ਦੀ ਆ ਮੈਂ ਸੁਣੀ ਆ, ਤੇ ਮੈਂ ਕਾਊਂਟ ਕਰਦਾ ਸੀ ਉਹ ਸਾਰਾ ਵੀ ਕਦੋਂ ਤੋਂ ਮੈਂ ਵੇਖੀ, ਮੈਂ ਫੋਨ ਦੇ ਵਿੱਚ ਕਦੋਂ ਚੈੱਕ ਕਰਾਈ ਆ। ਤੇ ਖਾਲਸਾ ਜੀ ਆ ਪਿਛਲੇ ਸੋਮਵਾਰ, ਜਿਹੜਾ ਪਰਸੋਂ ਸੋਮਵਾਰ ਲੰਘਿਆ, ਉੱਦਣ ਭੈਣ ਨੂੰ ਪੂਰੇ 5 ਮਹੀਨੇ ਹੋ ਗਏ ਰਸਤਾਂ ਕਰਦਿਆਂ ਨੂੰ। ਤੇ ਉਹਨਾਂ ਨੇ ਭੈਣ ਹੁਣਾਂ ਨੇ ਹੱਡਬੀਤੀ ਸੁਣਾਈ ਆ ਜਿਹੜੀ ਆਪਣੀ ਬੋਲ ਕੇ ਵੀ ਮੇਰੇ ਤੇ ਕਿਰਪਾ ਹੋ ਗਈ, ਉਹ ਸੁਣਾਈ ਆ ਖਾਲਸਾ ਜੀ ਪਿਛਲੇ ਵੀਰਵਾਰ। ਮਤਲਬ ਕਿ ਅਜੇ 5 ਮਹੀਨੇ ਪੂਰੇ ਨਹੀਂ ਸੀ ਹੋਏ ਰਸਤਾਂ ਬਸਤਾਂ ਦਿੰਦਿਆਂ ਨੂੰ, ਤੇ ਉਦੋਂ ਭੈਣ ਨੇ ਦੱਸ ਦਿੱਤਾ ਸੀ। ਤੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਵੀ ਕਰਾਈ, ਭੈਣ ਚੁਪਹਿਰੇ ਵੀ ਕੱਟਦੀ, ਤੇ 5 ਮਹੀਨੇ ਲਗਾਤਾਰ ਸ਼ਹੀਦੀ ਰਸਤ ਦੇਣ ਨਾਲ ਤੇ ਸਤਿਗੁਰਾਂ ਦੀ ਕਿਰਪਾ ਵਰਤੀ ਆ। ਵੀਰਵਾਰ ਖਾਲਸਾ ਜੀ ਪਿਛਲੇ ਹਫਤੇ ਭੈਣ ਨੇ ਫੋਨ ਕੀਤਾ, ਮੈਸੇਜ ਕੀਤਾ ਕਿ ਵੀਰ ਜੀ ਜਿਹੜਾ ਕੰਮ 15 ਸਾਲਾਂ 'ਚ ਨਹੀਂ ਹੋਇਆ ਉਹ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕਰਤੀ ਹੈ। ਜਿਹੜੀ ਤੁਸੀਂ ਸ਼ਹੀਦੀ ਦੇਗ ਕਹਿੰਦੇ ਸੀ ਵੀ ਕਰਾਉਣ ਨਾਲ ਬੜਾ ਕੁਛ ਮਿਲਦਾ, ਸੱਚੀਓ ਮਹਾਰਾਜ ਨੇ ਕਿਰਪਾ ਕਰਤੀ। ਤੇ ਖਾਲਸਾ ਜੀ ਭੈਣ ਜਿਹੜੀ ਸੀ ਉਹ ਪ੍ਰੈਗਨੈਂਟ ਹੋ ਗਈ। 15 ਸਾਲਾਂ ਤੋਂ ਉਹ ਪ੍ਰੈਗਨੈਂਟ ਨਹੀਂ ਸੀ ਹੋਈ, ਤੇ ਮਹਾਰਾਜ ਦੀ ਰਹਿਮਤ ਨਾਲ ਕੋਈ ਜੀਵ ਆ ਕੇ ਉਹਦੀ ਕੁੱਖ ਦੇ ਵਿੱਚ ਖੜਿਆ। ਖਾਲਸਾ ਜੀ ਸਤਿਗੁਰਾਂ ਨੇ ਕਿਰਪਾ ਕੀਤੀ, ਮਹਾਰਾਜ ਨੇ ਮਿਹਰ ਕੀਤੀ, ਤਰਸ ਕੀਤਾ। 15 ਸਾਲ ਬਹੁਤ ਹੁੰਦੇ ਆ। ਜਿਸ ਮਾਂ ਦੇ ਘਰ ਕੋਈ ਔਲਾਦ ਨਾ ਹੋਵੇ ਤੇ ਖਾਲਸਾ ਜੀ ਉਹਨੂੰ ਪਤਾ ਹੈ 15 ਸਾਲ ਕਿੰਨਾ ਸਮਾਂ ਹੁੰਦਾ। ਕਈ ਤਾਨੇ, ਕਈ ਗੱਲਾਂ, ਕਈ ਪ੍ਰਕਾਰ ਦੇ ਝੂਰੇ ਮਨ ਵਿੱਚ ਆਉਣੇ, ਘਰ ਵਾਲੇ ਦੀ ਵੀ ਖਾਲਸਾ ਜੀ ਝਿੜਕ ਝੱਲਣੀ ਜਦੋਂ ਘਰ ਵਿੱਚ ਔਲਾਦ ਨਾ ਹੋਵੇ। ਉਹ ਬੀਬੀ ਨੂੰ ਇੰਜ ਫੀਲ ਹੁੰਦਾ ਰਹਿੰਦਾ ਕਿ ਸਾਰਾ ਕਸੂਰ ਮੇਰਾ ਹੈ, ਮੇਰਾ ਮਾੜਾ ਕਰਮ ਹੈ। ਪਰ ਨਹੀਂ ਖਾਲਸਾ ਜੀ, ਉੱਥੇ ਪਰਿਵਾਰ ਦਾ ਕਰਮ ਹੁੰਦਾ, ਇਕੱਲੀ ਬੀਬੀ ਦਾ ਕਰਮ ਨਹੀਂ ਹੁੰਦਾ। ਕਈ ਲੋਕ ਮੂਰਖ ਭੁੱਲੜ ਜਿਹੜੇ ਉਹ ਬੀਬੀ ਨੂੰ ਕਹਿਣ ਲੱਗ ਪੈਂਦੇ ਵੀ ਤੇਰੇ ਘਰ ਬੱਚਾ ਬੱਚੀ ਨਹੀਂ ਹੋ ਰਿਹਾ ਤੇ ਤੇਰੇ ਵਿੱਚ ਕੋਈ ਕਮੀ ਆ, ਤੇਰੇ ਵਿੱਚ ਕੋਈ ਨੁਕਸ ਹੈ। ਨਹੀਂ, ਉਹ ਕਰਮਾਂ ਦਾ ਨੁਕਸ ਸਾਰੇ ਟੱਬਰ ਦਾ ਹੁੰਦਾ, ਸਹੁਰੇ ਦਾ, ਸੱਸ ਦਾ, ਘਰ ਵਾਲੇ ਦਾ, ਬਾਕੀ ਪਰਿਵਾਰ ਦਾ, ਉਹ ਸਾਰਿਆਂ ਦਾ ਕਨੈਕਸ਼ਨ ਜੁੜਿਆ ਹੁੰਦਾ ਖਾਲਸਾ ਜੀ। ਤੇ ਮਹਾਰਾਜ ਨੇ ਐਸੀ ਕਿਰਪਾ ਹੋਈ, 5 ਮਹੀਨੇ ਆ ਸੋਮਵਾਰ ਹੋਏ ਨੇ ਉਹਨਾਂ ਨੂੰ ਸ਼ਹੀਦੀ ਦੇਗ ਹਰ ਹਫਤੇ ਦਿੰਦਿਆਂ, ਤੇ ਮਹਾਰਾਜ ਦੀ ਰਹਿਮਤ ਨਾਲ 15 ਸਾਲਾਂ ਬਾਅਦ ਭੈਣ ਪ੍ਰੈਗਨੈਂਟ ਹੋਈ। ਤੇ ਉਹਨੂੰ ਪਤਾ ਲੱਗਾ ਖਾਲਸਾ ਜੀ 4 ਮਹੀਨੇ ਤੋਂ ਮਹਾਰਾਜ ਦੀ ਕਿਰਪਾ ਵਰਤੀ ਹੈ, 4 ਮਹੀਨੇ ਤੋਂ ਭੈਣ ਪ੍ਰੈਗਨੈਂਟ ਆ। ਸਤਿਗੁਰਾਂ ਦੇ ਚਰਨਾਂ ਵਿੱਚ ਹੁਣ ਲਗਾਤਾਰ ਫਿਰ ਇਹੀ ਅਰਦਾਸਾਂ ਕਰਾਉਣੀਆਂ ਕਿ ਮਹਾਰਾਜ ਕਿਰਪਾ ਕਰਨ, ਉਹ ਭੈਣ ਨੂੰ ਭੁਜੰਗੀ ਭੁਜੰਗਣ ਬਖਸ਼ਣ ਤੇ ਮਹਾਰਾਜ ਮਿਹਰਾਂ ਕਰ ਦੇਣ, ਸਤਿਗੁਰੂ ਜੀ ਦਇਆ ਕਰ ਦੇਣ। ਤੇ ਖਾਲਸਾ ਜੀ ਉਹ ਰੋਜ਼ ਦਾਸ ਨੂੰ ਮੈਸੇਜ ਕਰਕੇ ਦੱਸਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੀ ਖੇਡ ਸਾਨੂੰ ਨਹੀਂ ਸੀ ਪਤਾ, ਪਰ ਤੁਹਾਡੀਆਂ ਵੀਡੀਓ ਤੋਂ ਸੁਣੀਆਂ। ਇਹ ਸੰਗਤ ਜੀ ਤੁਹਾਡਾ ਜਿਹੜਾ ਤੁਸੀਂ ਅਦਬ ਸਤਿਕਾਰ ਕਰਦੇ ਹੋ ਦਾਸ ਦਾ, ਉਹਦੇ ਵਾਸਤੇ ਦਿਲੋਂ ਧੰਨਵਾਦ ਹੈ। ਬਾਕੀ ਸਾਰੀ ਦੀ ਸਾਰੀ ਜਿਹੜੀ ਕਲਾ ਹੈ, ਸਾਰੀ ਦੀ ਸਾਰੀ ਜਿਹੜੀ ਖੇਡ ਹੈ, ਉਹ ਸ਼ਹੀਦਾਂ ਸਿੰਘਾਂ ਦੀ ਵਰਤ ਰਹੀ ਹੈ, ਕਲਗੀਧਰ ਸੁਆਮੀ ਦੀ ਮਿਹਰ ਹੋ ਰਹੀ ਹੈ, ਦਾਸ ਦਾ ਵਿੱਚ ਕੋਈ ਨਹੀਂ। ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਵੀ ਉਸ ਵਾਹਿਗੁਰੂ ਦੇ ਦਰ ਤੇ ਜੁੜ ਜਾਈਏ ਪ੍ਰੇਮ ਕਰਕੇ।
ਤੇ ਕਈ ਜਿਹੜੇ ਨਿੰਦਦੇ ਫਿਰਦੇ, ਉਹਨਾਂ ਨੂੰ ਮੈਂ ਇਹੀ ਗੱਲ ਕਹਿਣਾ ਕਿ ਮੂਰਖੋ, ਜੇ ਤੁਸੀਂ ਨਿੰਦਦੇ ਹੋ, ਕਦੇ ਉਹਨਾਂ ਲੋਕਾਂ ਨੂੰ ਮਿਲ ਕੇ ਵੇਖੋ, ਉਹਨਾਂ ਲੋਕਾਂ ਦੀਆਂ ਹੱਡ ਬੀਤੀਆਂ ਸੁਣ ਕੇ ਵੇਖੋ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਦੇਵ ਰਿਹਾ, ਜਿਨ੍ਹਾਂ ਨੂੰ ਚੁਪਹਿਰੇ ਕੱਟਣ ਤੇ ਮਿਲ ਰਿਹਾ, ਜਿਨ੍ਹਾਂ ਨੂੰ ਸ਼ਹੀਦੀ ਦੇਗਾਂ ਕਰਾਉਣ ਤੇ ਮਿਲ ਰਿਹਾ। ਫਿਰ ਇਹ ਝੂਠੇ ਨੇ? ਜੇ ਤੁਸੀਂ ਕਹਿੰਦੇ ਹੋ ਕਿ ਚੁਪਹਿਰਾ ਗਲਤ ਹੈ, ਸ਼ਹੀਦੀ ਦੇਗ ਕਰਾਉਣੀ ਚੜਾਉਣੀ ਗਲਤ ਹੈ, ਫਿਰ ਇਹ ਗਲਤ ਹੋ ਗਿਆ। ਜਿਨ੍ਹਾਂ ਨੂੰ ਮਿਲ ਰਿਹਾ ਉਹਨਾਂ ਨੂੰ ਫਿਰ ਕਿਉਂ ਦੇ ਰਿਹਾ ਰੱਬ? ਕਿਉਂ ਸ਼ਹੀਦ ਸਿੰਘ ਦੇ ਰਹੇ ਆ? ਜੇ ਉਹ ਉਹਨਾਂ ਦੇ ਘਰ ਤੇ ਲੈ ਕੇ ਰਸਤਾਂ ਬਸਤਾਂ ਜਾਂਦੇ ਤਾਂ ਹੀ ਦੇ ਰਿਹਾ ਨਾ। ਸੋ ਇਸ ਕਰਕੇ ਨਿੰਦਣ ਤੋਂ ਪਹਿਲਾਂ ਸੋਚੋ ਵੀ ਤੁਹਾਡਾ ਗੁਰੂ ਕਿੱਡਾ ਵੱਡਾ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਵਾਹਿਗੁਰੂ ਜੀ, ਤੁਹਾਡੇ ਘਰ ਵਿੱਚ ਸਭ ਕੁਝ ਹੈ, ਸਭੇ ਪਦਾਰਥ ਹਨ, ਪਰ ਜਿਹਦੇ ਉੱਤੇ ਤੁਸੀਂ ਕਿਰਪਾ ਕਰਦੇ ਹੋ, ਜਿਹਦੇ ਉੱਤੇ ਤੁਸੀਂ ਦਇਆ ਕਰਦੇ ਹੋ, ਉਹਨੂੰ ਬਖਸ਼ਦੇ ਹੋ। ਤੇ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਭੈਣ ਦੀ ਵੀ ਝੋਲੀ ਭਰੀ ਖਾਲਸਾ ਜੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੇ ਚਰਨਾਂ ਵਿੱਚ ਜਿਹੜਾ ਝੁਕਦਾ ਹੈ, ਪ੍ਰੇਮਾ ਭਗਤੀ ਕਰਦਾ ਹੈ, ਪ੍ਰੇਮ ਵਸ ਹੋ ਕੇ ਮਹਾਰਾਜ ਤੇ ਭਰੋਸਾ ਰੱਖਦਾ ਹੈ, ਉਹਦੇ ਉੱਤੇ ਸਤਿਗੁਰਾਂ ਦੀ ਕਿਰਪਾ ਜ਼ਰੂਰ ਹੁੰਦੀ ਹੈ ਖਾਲਸਾ ਜੀ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਰਿਆਂ ਨੂੰ ਸਾਨੂੰ ਸੁਮੱਤ ਬਖਸ਼ਣ, ਅਸੀਂ ਉਸ ਦਾਤੇ ਦੇ ਚਰਨੀ ਜੁੜ ਸਕੀਏ, ਉਸ ਗੁਰੂ ਕੋਲੋਂ ਸੁੱਖ ਲੈ ਸਕੀਏ, ਕਿਉਂਕਿ ਉਸ ਗੁਰੂ ਤੋਂ ਬਿਨਾਂ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ, ਮਹਾਰਾਜ ਦੇ ਨਾਮ ਜਪਣ ਤੋਂ ਬਿਨਾਂ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਨਾਮ ਵੱਡੀ ਸ਼ਕਤੀ ਹੈ, ਕਲਯੁਗ ਦੇ ਵਿੱਚ ਸਹਾਇਕ ਹੋਣ ਵਾਲੀ ਹੈ, ਲੋਕ ਵਿੱਚ ਸਾਡੀ ਰੱਖਿਆ ਕਰੇਗੀ, ਪਰਲੋਕ ਵਿੱਚ ਖਾਲਸਾ ਜੀ ਸਾਨੂੰ ਜਗ੍ਹਾ ਲੈ ਕੇ ਦੇਵੇਗੀ। ਇਹ ਪਾਵਨ ਪਵਿੱਤਰ ਬਾਣੀ ਦਾ ਅੰਮ੍ਰਿਤ ਵੇਲੇ, ਸੰਧਿਆ ਵੇਲੇ, ਜਦੋਂ ਜੀ ਕਰੇ, ਇਹ ਕਿਤੇ ਨਹੀਂ ਲਿਖਿਆ ਵੀ ਕਦੋਂ ਪੜ੍ਹ ਸਕਦੇ ਹਾਂ। ਮਹਾਰਾਜ ਨੇ ਇਹ ਜ਼ਰੂਰ ਗੱਲ ਕਹੀ ਹੈ ਕਿ ਅੰਮ੍ਰਿਤ ਵੇਲਾ ਜਿਹੜਾ ਹੈ ਉਹਦਾ ਖਾਲਸਾ ਜੀ ਬਹੁਤ ਜ਼ਿਆਦਾ ਲਾਭ ਹੈ। ਜਿਹੜੇ ਮਨੁੱਖ ਦੇ ਕੋਲ ਅੰਮ੍ਰਿਤ ਵੇਲਾ ਹੈ ਉਹ ਫਿਰ ਦੁਨੀਆ ਦਾ ਰਾਜਾ ਸਮਝੋ। ਬਾਕੀ ਬਾਣੀ ਨਾਮ ਅਭਿਆਸ ਕਿਸੇ ਵੇਲੇ ਵੀ ਪੜ੍ਹ ਸਕਦੇ ਹਾਂ, ਕਦੋਂ ਵੀ ਕਰ ਸਕਦੇ ਹਾਂ। ਚੁਪਹਿਰਾ ਇਕੱਲਾ ਐਤਵਾਰ ਨਹੀਂ ਹੁੰਦਾ, ਰੋਜ਼ ਹੀ ਕਰ ਸਕਦੇ ਹਾਂ। ਜਦੋਂ ਚਿੱਤ ਕਰੇ, ਜਦੋਂ ਮਨ ਕਵੇ ਬਾਣੀ ਪੜ੍ਹਨ ਨੂੰ, ਭੱਜ ਕੇ ਉੱਠ ਕੇ ਬਾਣੀ ਪੜ੍ਹੋ, ਨਾਮ ਜਪੋ, ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣੋ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਜੇ ਸਤਿਗੁਰ ਦੀ ਖੁਸ਼ੀ ਲੈਣੀ ਹੈ ਤੇ ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ, ਚੰਗਿਆਈ ਕਰੋ, ਭਲਾ ਕਰੋ, ਗਰੀਬਾਂ ਦੀ ਬਾਂਹ ਫੜੋ। ਜਿਹੜਾ ਮਨੁੱਖ ਇਹ ਕਾਰਜ ਕਰਦਾ ਹੈ ਉਹਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਖੁਸ਼ੀ ਹੁੰਦੀ ਹੈ। ਤੇ ਗੁਰੂ ਨਾਨਕ ਸਾਹਿਬ ਦੀ ਖੁਸ਼ੀ ਜੇ ਪ੍ਰਾਪਤ ਕਰਨੀ ਹੈ ਤੇ ਫਿਰ ਇਹ ਸਾਰਾ ਕੁਝ ਕਰਨਾ ਪਵੇਗਾ, ਸੇਵਾ ਸਿਮਰਨ ਕਰਨਾ ਪਵੇਗਾ, ਫਿਰ ਹੀ ਮਹਾਰਾਜ ਦੀ ਖੁਸ਼ੀ ਸਾਨੂੰ ਨਸੀਬ ਹੋਵੇਗੀ। ਆਪ ਸੰਗਤਾਂ ਵੀ ਅਰਦਾਸ ਕਰਿਓ, ਜਿਹਦੇ ਉੱਤੇ ਸਤਿਗੁਰਾਂ ਨੇ ਕਿਰਪਾ ਕੀਤੀ ਉਹ ਭੈਣ ਨੂੰ ਮਹਾਰਾਜ ਭੁਜੰਗੀ ਭੁਜੰਗਣ ਬਖਸ਼ਣ। ਸਤਿਗੁਰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।